ਵਿਕਰਮਜੀਤ ਸਿੰਘ ਮਜੀਠਾ ਮੁਸ਼ਕਲ ਦੇ ਵਿੱਚ ਫਸਿਆ ਹੋਇਆ ਏ। ਕਿਹੜੀ ਜਨਾਨੀ ਨੂੰ ਲੱਖਾਂ ਰੁਪਏ ਭੇਜੇ ਤੇ ਕਿਉਂ ਹਰਸਿਮਰਤ ਤੇ ਸੁਖਬੀਰ ਸਿੰਘ ਬਾਦਲ ਵਿਕਰਮਜੀਤ ਮਜੀਠੀਆ ਨੂੰ ਧੋਖਾ ਦੇ ਗਏ, ਤੁਹਾਨੂੰ ਸਾਰੀ ਗੱਲ ਦਿੰਨੇ ਆ, ਸਬੂਤਾਂ ਸਮੇਤ ਕਰਾਂਗੇ। ਬਹੁਤ ਖਬਰਾਂ ਆ ਰਹੀਆਂ ਵਿਕਰਮਜੀਤ ਮਜੀਠੀਏ ਦੀਆਂ। ਕੋਈ ਕਹਿੰਦਾ ਉਹ ਪਾਕ ਸਾਫ ਆ, ਕੋਈ ਕਹਿੰਦਾ ਉਹਦੇ ਜਿੰਨਾ ਕਰਪਟ ਹੀ ਬੰਦਾ ਕੋਈ ਨਹੀਂ। ਪਰ ਅਸਲ ਸੱਚਾਈ ਕੀ ਆ, ਸਾਰਾ ਕੁਝ ਸਾਹਮਣੇ ਆ ਗਿਆ। ਭਾਵੇਂ ਹੁਣ ਨਾਭਾ ਜੇਲ੍ਹ ਦੇ ਵਿੱਚ ਬੰਦ ਆ ਵਿਕਰਮਜੀਤ ਮਜੀਠੀਆ, ਪਰ ਵਿਜੀਲੈਂਸ ਨੇ ਜਿਹੜਾ ਗਿਆਰਾਂ ਬਾਰਾਂ ਦਿਨ ਰਿੜਕਿਆ ਨਾ, ਉਹ ਸਾਰਾ ਸੱਚ ਸਾਹਮਣੇ ਲੈ ਆਇਆ। ਤੇ ਇਹ ਵੀ ਗੱਲ ਮੰਨਣੀ ਪਵੇਗੀ ਕਿ ਜਦੋਂ ਵਿਜੀਲੈਂਸ ਕਿਸੇ ਦੇ ਉੱਤੇ ਧਾਵਾ ਬੋਲਦੀ ਆ, ਉਦੋਂ ਪਹਿਲਾਂ ਛੇ ਸੱਤ ਮਹੀਨੇ ਪਹਿਲਾਂ ਉਹ ਪ੍ਰੈਕਟਿਸ ਕਰਨ ਲੱਗ ਜਾਂਦੀ ਆ, ਸਬੂਤ ਇਕੱਠੇ ਕਰਨ ਲੱਗ ਜਾਂਦੀ ਆ, ਕਾਗਜ਼ ਪੱਤਰ ਫਰੋਲਣ ਲੱਗ ਜਾਂਦੀ ਆ, ਖਾਤਿਆਂ ਦੀਆਂ ਸਟੇਟਮੈਂਟਾਂ ਕੱਢਣ ਲੱਗ ਜਾਂਦੀ ਆ। ਤੇ ਉਹ ਗੱਲ ਵਾਕਿਆ ਸੱਚੀ ਵੀ ਹੋਈ। ਸ਼ਿਮਲੇ ਦੇ ਵਿੱਚ ਘਰ ਦਾ ਰੌਲਾ ਬਹੁਤ ਪੈ ਰਿਹਾ, ਪਰ ਉਸ ਘਰ ਦਾ ਜਿੰਦਾ ਤੋੜ ਕੇ ਜਦੋਂ ਵਿਜੀਲੈਂਸ ਦੀ ਟੀਮ ਅੰਦਰ ਪਹੁੰਚੀ ਤੇ ਉੱਥੋਂ ਕੁਝ ਦਸਤਾਵੇਜ਼ ਮਿਲੇ। ਉੱਥੋਂ ਪਤਾ ਲੱਗਾ ਕਿ ਵਿਕਰਮਜੀਤ ਸਿੰਘ ਮਜੀਠੇ ਦੇ ਪਰਿਵਾਰ ਨੇ ਇੱਕ ਔਰਤ ਦੇ ਖਾਤੇ ਦੇ ਵਿੱਚ ਪੈਂਹਠ ਲੱਖ ਰੁਪਈਆ ਟ੍ਰਾਂਸਫਰ ਕੀਤਾ। ਉਹ ਕਿਹੜੀ ਔਰਤ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਤਾਂ ਗੱਲ ਰਹੀ ਵਿਜੀਲੈਂਸ ਦੇ ਛਾਪੇ ਦੀ। ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਉਸ ਤਰੀਕੇ ਨਾਲ ਸਾਥ ਦੇ ਰਹੇ? ਭਰਾ ਮੁਸੀਬਤ ਦੇ ਵਿੱਚ ਆ, ਸਰਕਾਰ ਨੇ ਘੇਰਾ ਪਾਇਆ ਹੋਇਆ, ਪਰ ਇੱਕ ਦਿਨ ਦਾ ਪ੍ਰੋਟੈਸਟ ਕਰਕੇ ਸੁਖਬੀਰ ਸਿੰਘ ਬਾਦਲ ਉਦੋਂ ਬਾਅਦ ਕਦੇ ਦਿਖਾਈ ਨਹੀਂ ਦਿੱਤੇ। ਕੀ ਕਾਰਨ ਆ? ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਆ। ਜੇ ਸਰਕਾਰ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਜਾਂ ਉਹਨਾਂ ਨੂੰ ਨੀਵਾਂ ਵਿਖਾਉਣਾ ਤੇ ਉਹ ਸੁਖਬੀਰ ਬਾਦਲ ਦੇ ਉੱਤੇ ਕਿਉਂ ਨਹੀਂ ਧਾਵਾ ਬੋਲ ਰਹੇ? ਉਹਨਾਂ ਦੀ ਇੰਡੋ ਕੈਨੇਡੀਅਨ ਬੱਸ ਅੱਜ ਵੀ ਚੱਲ ਰਹੀ ਹੈ। ਉਹਨਾਂ ਦੇ ਵੀ ਬਹੁਤ ਸਾਰੇ ਬਿਜ਼ਨਸ ਆ ਤੇ ਬਿਜ਼ਨਸਮੈਨ ਨੂੰ ਕਿਤੇ ਵੀ ਕੜਿੱਕੀ 'ਚ ਲੈ ਸਕਦੀ ਸੀ ਸਰਕਾਰ, ਪਰ ਸੁਖਬੀਰ ਬਾਦਲ ਨੂੰ ਕੜਿੱਕੀ 'ਚ ਨਹੀਂ ਲਿਆ। ਹਰਸਿਮਰਤ ਕੌਰ ਬਾਦਲ ਕੇਂਦਰ 'ਚ ਮੰਤਰੀ ਰਹੀ ਆ, ਬੀਜੇਪੀ ਦੀ ਸਰਕਾਰ ਦੇ ਵਿੱਚੋਂ ਮੰਤਰੀ ਰਹੀ ਆ, ਉਹਦੇ ਵੱਲੋਂ ਵੀ ਕੋਈ ਐਫਰਟਸ ਕਿਉਂ ਨਹੀਂ ਕੀਤੇ ਜਾ ਰਹੇ? ਦੱਸਿਆ ਜਾ ਰਿਹਾ ਕਿ ਵਿਕਰਮਜੀਤ ਸਿੰਘ ਮਜੀਠਾ ਜਿਹੜਾ ਉਹ ਆਪਣੇ ਭਰਾ ਦੇ ਨਾਲ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ, ਗੁਰਮੇਹਰ ਸਿੰਘ ਮਜੀਠਾ। ਇਸ ਕਰਕੇ ਜਿਹੜੀ ਹਰਸਿਮਰਤ ਕੌਰ ਬਾਦਲ ਆ, ਉਹ ਆਪਣੇ ਦੂਸਰੇ ਭਰਾ ਦੇ ਨਾਲ ਆ ਤੇ ਉਸ ਤਰੀਕੇ ਦੇ ਨਾਲ ਉਹ ਖੁੱਲ੍ਹ ਕੇ ਆਪਣੇ ਭਰਾ ਦੇ ਬਚਾਅ ਦੇ ਲਈ ਸਾਹਮਣੇ ਨਹੀਂ ਆ ਰਹੀ। ਅਕਾਲੀ ਦਲ ਦਾ ਵੱਡਾ ਲੀਡਰ ਆ ਵਿਕਰਮਜੀਤ ਮਜੀਠੀਆ, ਮਾਝੇ 'ਚ ਬਹੁਤ ਉਸਦੀ ਚੜ੍ਹਤ ਆ, ਪਰ ਉਸ ਤਰੀਕੇ ਦੇ ਨਾਲ ਉਸਦੀ ਜਿਹੜੀ ਪੈਰਵਾਈ ਉਸਦੇ ਕੇਸ ਦੀ ਨਹੀਂ ਕੀਤੀ ਜਾ ਰਹੀ। ਮਜੀਠਾ ਦੀ ਪਤਨੀ ਹੈ ਜਿਹੜੀ ਗਨੀਵ ਕੌਰ ਮਜੀਠੀਆ, ਉਹ ਜ਼ਰੂਰ ਅੱਗੇ ਆਈ ਆ, ਉਹਨੇ ਜ਼ਰੂਰ ਮੋਰਚਾ ਖੋਲ੍ਹਿਆ ਹੋਇਆ। ਤੇ ਜਿਹੜੀ ਇਹ ਪੈਂਹਠ ਲੱਖ ਰੁਪਈਆ ਕਿਸੇ ਜਨਾਨੀ ਨੂੰ ਦਿੱਤਾ ਗਿਆ, ਉਹ ਵਿਜੀਲੈਂਸ ਆਖਦੀ ਆ ਕਿ ਬਿਕਰਮਜੀਤ ਮਜੀਠੀਏ ਦੇ ਪਿਤਾ ਸਤਿਆਜੀਤ ਮਜੀਠੇ ਦੇ ਦੁਆਰਾ ਦਿੱਤਾ ਗਿਆ। ਹੁਣ ਆਉਣ ਵਾਲੇ ਦਿਨਾਂ 'ਚ ਗੱਲ ਸਾਫ਼ ਹੋਊਗੀ ਕਿ ਉਹ ਜਨਾਨੀ ਕੌਣ ਆ, ਇਹ ਪਤਾ ਲੱਗ ਜੂ।